ਮਹਾਰਾਜ ਨੇ ਕਿਰਪਾ ਕਰਕੇ ਬਚਪਨ ਤੋਂ ਕਵਿਤਾਵਾਂ ਲਿਖਵਾਉਣ ਦੀ, ਆਪ ਰੱਬ ਵਰਗੀਆਂ ਸੰਗਤਾਂ ਦੇ ਵਿੱਚ ਗਾਇਨ ਕਰਨ ਦੀ ਮੱਤ ਬੁੱਧ ਬਖਸ਼ਿਸ਼ ਕੀਤੀ। ਸੋ ਆਪ ਸਾਰਿਆਂ ਨੇ ਪ੍ਰੇਮ ਬਖਸ਼ਣਾ, ਇਤਫਾਕ ਬਖਸ਼ਣਾ, ਇਕਾਗਰਤਾ ਦੇ ਵਿੱਚ ਬੈਠ ਕਰਕੇ ਜੋ ਕਵਿਤਾਵਾਂ ਸਤਿਗੁਰੂ ਜੀ ਕਿਰਪਾ ਕਰਕੇ ਲਿਖਵਾਉਂਦੇ ਹਨ, ਉਹਨਾਂ ਨੂੰ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਪਹਿਲੀ ਕਵਿਤਾ ਦੀ ਆਪ ਜੀਆਂ ਨਾਲ ਸਾਂਝ ਪਾਵਾਂਗੇ ਕਿ ਜਿਹੜੇ ਦਸਮ ਪਾਤਸ਼ਾਹ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸਿੱਖ ਹੁੰਦੇ, ਉਹ ਡੋਲਿਆ ਨਹੀਂ ਕਰਦੇ, ਉਹ ਥਿੜਕਿਆ ਨਹੀਂ ਕਰਦੇ, ਉਹ ਕੰਬਿਆ ਨਹੀਂ ਕਰਦੇ, ਉਹ ਕਿਸੇ ਦੇ ਡਰਾਇਆਂ ਡਰਦੇ ਨਹੀਂ, ਉਹ ਕਿਸੇ ਹਾਕਮ ਦੇ ਡਰਾਵੇ ਤੋਂ ਸਹਿਮਦੇ ਨਹੀਂ। ਤੇ ਜੇ ਸਮਾਂ ਆ ਜਾਵੇ ਤੇ ਆਪਣਾ ਸੀਸ ਤੱਕ ਕਟਵਾ ਦਿੰਦੇ, ਆਪਣੇ ਬੰਦ ਬੰਦ ਕਟਵਾ ਦਿੰਦੇ, ਪਰ ਕਿਸੇ ਦੇ ਦਿੱਤੇ ਡਰਾਵੇ ਤੋਂ ਸਹਿਮ ਕੇ ਗੁਰੂ ਤੋਂ ਆਪਣਾ ਮੁਖ ਨਹੀਂ ਮੋੜਦੇ। ਕਿਉਂਕਿ ਗੁਰਮੁਖ ਕੌਣ ਹੈ? ਜਿਹਦਾ ਮੁਖ ਗੁਰੂ ਦੇ ਵੱਲ ਹੈ, ਜਿਹੜਾ ਗੁਰੂ ਵੱਲੋਂ ਹੀ ਦੇਖਦਾ ਰਹਿੰਦਾ ਹੈ, ਜਿਹੜਾ ਕਹਿੰਦਾ ਜੋ ਮੇਰੇ ਪਾਤਸ਼ਾਹ ਹੁਕਮ ਕਰਨਗੇ ਮੈਨੂੰ ਪ੍ਰਵਾਨ ਹੈ। ਜੇ ਮੇਰਾ ਗੁਰੂ ਕਹੇਗਾ ਕਿ ਤੂੰ ਭੁੱਖਾ ਰਹਿ ਲੈ, ਮੈਂ ਭੁੱਖਾ ਵੀ ਰਹਿ ਲਾਂਗਾ। ਜੇ ਮੈਨੂੰ ਰਜਾਏਗਾ, ਮੈਂ ਰੱਜ ਵੀ ਲਵਾਂਗਾ। ਜੇ ਮੈਨੂੰ ਮੰਗਣ ਲਾਏਗਾ, ਮੈਂ ਮੰਗ ਵੀ ਲਵਾਂਗਾ। ਜੇ ਮੈਨੂੰ ਰਾਜ ਕਰਾਏਗਾ ਤੇ ਮੈਂ ਰਾਜ ਵੀ ਕਰ ਲਵਾਂਗਾ। ਇਹ ਹੁੰਦਾ ਕਰਦਾ ਪਿਆਰ। ਆਓ ਉਹਨਾਂ ਸਿੱਖਾਂ ਦੀ ਬਾਬਤ ਜਿਹੜੇ ਸ਼ਹੀਦੀਆਂ ਪਾ ਗਏ, ਜਿੰਦਾਂ ਵਾਰ ਗਏ, ਕੁਰਬਾਨੀਆਂ ਕਰ ਗਏ, ਪਰ ਆਪਣਾ ਸਿੱਖੀ ਸਿਦਕ ਹਾਰਿਆ ਨਹੀਂ। ਕਵਿਤਾ ਮਹਾਰਾਜ ਨੇ ਕਿਰਪਾ ਕਰਕੇ ਲਿਖਵਾਈ ਹੈ। ਆਓ ਆਪ ਜੀ ਸਾਰੇ ਪ੍ਰੇਮ ਬਖਸ਼ਿਸ਼ ਕਰਕੇ ਨਿਵਾਜਣਾ, ਅਸੀਸਾਂ ਬਖਸ਼ਿਸ਼ ਕਰਕੇ ਨਿਵਾਜਣਾ, ਪਿਆਰ ਸਹਿਤ ਕਵਿਤਾ ਨੂੰ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਹੋ ਕਦੇ ਪਰਖੀਂ ਨਾ ਸਿੱਖੀ ਦਾ ਸਿਦਕ ਹਾਕਮਾਂ ਓਏ ਸਿੰਘ ਨਹੀਂਓ ਡੋਲਦੇ। ਪਰਖੀਂ ਨਾ ਸਿੱਖੀ ਦਾ ਸਿਦਕ ਹਾਕਮਾਂ ਓਏ ਸਿੰਘ ਨਹੀਂਓ ਡੋਲਦੇ। ਹਾਂ, ਇਹ ਤਾਂ ਪੀਂਦੇ ਨੇ ਸ਼ਹਾਦਤਾਂ ਦਾ ਜਾਮ ਹੱਸ ਕੇ ਤੇ ਮੁਖੋਂ ਬਾਣੀ ਬੋਲਦੇ। ਜੀ ਇਹ ਤਾਂ ਪੀਂਦੇ ਨੇ ਸ਼ਹਾਦਤਾਂ ਦਾ ਜਾਮ ਹੱਸ ਕੇ ਤੇ ਮੁਖੋਂ ਬਾਣੀ ਬੋਲਦੇ। ਹਾਂ, ਕਦੇ ਪਰਖੀਂ ਨਾ ਸਿੱਖੀ ਦਾ ਸਿਦਕ ਹਾਕਮਾਂ ਓਏ ਸਿੰਘ ਨਹੀਂਓ ਡੋਲਦੇ। ਤੇਰਿਆਂ ਡਰਾਵਿਆਂ ਤੋਂ ਸਹਿਮਦੇ ਨਹੀਂ, ਇਹ ਜਾਨਾਂ ਵਾਰ ਜਾਂਦੇ ਨੇ। ਜੀ ਇਹ ਤਾਂ ਸੀਸ ਕਟਵਾ ਕੇ ਤੇ ਸ਼ਹੀਦੀਆਂ ਦਾ ਪਹਿਨ ਕੇ ਸ਼ਿੰਗਾਰ ਜਾਂਦੇ ਨੇ।
ਤੇਰਿਆਂ ਡਰਾਵਿਆਂ ਤੋਂ ਸਹਿਮਦੇ ਨਹੀਂ, ਜਾਨਾਂ ਵਾਰ ਜਾਂਦੇ ਨੇ। ਹਾਂ, ਇਹ ਤਾਂ ਸੀਸ ਕਟਵਾ ਕੇ ਤੇ ਸ਼ਹੀਦੀਆਂ ਦਾ ਪਹਿਨ ਕੇ ਸ਼ਿੰਗਾਰ ਜਾਂਦੇ ਨੇ। ਹੋ ਪਿਆਰੇ, ਇਸ਼ਕ ਗੁਰਾਂ ਦੇ ਵਿੱਚ ਰਤੇ ਹੁੰਦੇ ਨੇ ਤੇ ਭੇਤ ਨਹੀਂਓ ਖੋਲ੍ਹਦੇ। ਜੀ ਪਿਆਰੇ, ਇਸ਼ਕ ਗੁਰਾਂ ਦੇ ਵਿੱਚ ਰਤੇ ਹੁੰਦੇ ਨੇ ਤੇ ਭੇਤ ਨਹੀਂਓ ਖੋਲ੍ਹਦੇ। ਹਾਂ, ਕਦੇ ਪਰਖੀ ਨਾ ਸਿੱਖੀ ਦਾ ਸਿਦਕ ਹਾਕਮਾਂ ਓਏ ਸਿੰਘ ਨਹੀਂਓ ਡੋਲਦੇ। ਜੀ ਇਹ ਤਾਂ ਪੀਂਦੇ ਨੇ ਸ਼ਹਾਦਤਾਂ ਦਾ ਜਾਮ ਹੱਸ ਕੇ ਤੇ ਮੁਖੋਂ ਬਾਣੀ ਬੋਲਦੇ। ਕੇਸ ਨਹੀਂ ਕਟਾਏ ਭਾਈ ਤਾਰੂ ਸਿੰਘ ਨੇ, ਉਹ ਖੋਪੜ ਲੁਹਾ ਗਏ। ਜੀ ਉਹ ਤਾਂ ਧਰ ਕੇ ਧਿਆਨ ਕਲਗੀਆਂ ਵਾਲੇ ਦਾ ਤੇ ਲੇਖੇ ਜਿੰਦ ਲਾ ਗਏ। ਕੇਸ ਨਹੀਂ ਕਟਾਏ ਭਾਈ ਤਾਰੂ ਸਿੰਘ ਨੇ, ਉਹ ਖੋਪੜ ਲੁਹਾ ਗਏ। ਜੀ ਉਹ ਤਾਂ ਧਰ ਕੇ ਧਿਆਨ ਕਲਗੀਆਂ ਵਾਲੇ ਦਾ ਤੇ ਲੇਖੇ ਜਿੰਦ ਲਾ ਗਏ। ਹੋ ਕਦੇ ਪ੍ਰੇਮ ਦੀ ਨਾ ਮਾਪੀ ਜਾਵੇ ਹੱਦ ਜ਼ਾਲਮਾਂ ਨਾ ਦੱਸ ਹੁੰਦਾ ਤੋਲ ਕੇ। ਜੀ ਕਦੇ ਪ੍ਰੇਮ ਦੀ ਨਾ ਮਾਪੀ ਜਾਵੇ ਹੱਦ ਜ਼ਾਲਮਾਂ ਨਾ ਦੱਸ ਹੁੰਦਾ ਤੋਲ ਕੇ। ਹਾਂ, ਕਦੇ ਪਰਖੀ ਨਾ ਸਿੱਖੀ ਦਾ ਸਿਦਕ ਹਾਕਮਾਂ ਓਏ ਸਿੰਘ ਨਹੀਂਓ ਡੋਲਦੇ। ਜੀ ਇਹ ਤਾਂ ਪੀਂਦੇ ਨੇ ਸ਼ਹਾਦਤਾਂ ਦਾ ਜਾਮ ਹੱਸ ਕੇ ਤੇ ਮੁਖੋਂ ਬਾਣੀ ਬੋਲਦੇ। ਜੰਗ ਵਿੱਚ ਜੂਝ ਗਏ ਜੁਝਾਰ ਸਿੰਘ ਜੀ ਲਾ ਜੈਕਾਰੇ ਜ਼ੋਰ ਦੀ। ਟਹਿਲਦੇ ਅਜੀਤ ਸਿੰਘ ਨੇ ਮੈਦਾਨ 'ਚ ਜਿਉਂ ਪਹਿਲਾਂ ਪਾਉਂਦੇ ਮੋਰ ਜੀ। ਜੰਗ ਵਿੱਚ ਜੂਝ ਗਏ ਜੁਝਾਰ ਸਿੰਘ ਜੀ ਲਾ ਜੈਕਾਰੇ ਜ਼ੋਰ ਦੀ। ਟਹਿਲਦੇ ਅਜੀਤ ਸਿੰਘ ਨੇ ਮੈਦਾਨ 'ਚ ਜਿਉਂ ਪਹਿਲਾਂ ਪਾਉਂਦੇ ਮੋਰ ਜੀ।
ਉਹ ਦੱਸ ਹਾਰਨਗੇ ਕਿਵੇਂ ਜਿਨ੍ਹਾਂ ਰਗਾਂ 'ਚ ਗੋਬਿੰਦ ਜੀ ਦੇ ਖੂਨ ਖੌਲਦੇ। ਹਾਂ ਦੱਸ ਹਾਰਨਗੇ ਕਿਵੇਂ ਜਿਨ੍ਹਾਂ ਰਗਾਂ 'ਚ ਸਾਹਿਬ ਜੀ ਦੇ ਖੂਨ ਖੌਲਦੇ। ਜੀ ਕਦੇ ਪਰਖ਼ੀ ਨਾ ਸਿੱਖੀ ਦਾ ਸਿਦਕ ਹਾਕਮਾਂ ਓਏ ਸਿੰਘ ਨਹੀਂਓ ਡੋਲਦੇ। ਜੀ ਇਹ ਤਾਂ ਪੀਂਦੇ ਨੇ ਸ਼ਹਾਦਤਾਂ ਦਾ ਜਾਮ ਹੱਸ ਕੇ ਤੇ ਮੁਖੋਂ ਬਾਣੀ ਬੋਲਦੇ। ਜੀ ਇਹ ਤਾਂ ਪੀਂਦੇ ਨੇ ਸ਼ਹਾਦਤਾਂ ਦਾ ਜਾਮ ਹੱਸ ਕੇ ਤੇ ਮੁਖੋਂ ਬਾਣੀ ਬੋਲਦੇ। ਜੀ ਇਹ ਤਾਂ ਪੀਂਦੇ ਨੇ ਸ਼ਹਾਦਤਾਂ ਦਾ ਜਾਮ ਹੱਸ ਕੇ ਤੇ ਮੁਖੋਂ ਬਾਣੀ ਬੋਲਦੇ।